ਗਰਾਊਂਡ ਖਾਲੀ ਕਰ ਦਿਓ ਵੀਰ ਜੀ। ਜਿਨ੍ਹਾਂ ਵੀਰਾਂ ਨੇ ਡਰਿੰਕ ਕੀਤੀ ਹੋਈ ਆ, ਪਲੀਜ਼ ਉਹ ਕੋਈ ਵੀ ਗਰਾਊਂਡ 'ਚ ਨਾ ਆਵੇ। ਉਹਨਾਂ ਨੂੰ ਬਾਰ-ਬਾਰ ਬੇਨਤੀ ਹੈ, ਕਈ ਵਾਰ ਖਿਡਾਰੀ ਦੇ ਸੱਟ ਲੱਗਦੀ ਹੈ। ਇਹ ਬੜਾ ਜਿਵੇਂ ਕਹਿੰਦੇ ਸੱਚੀ ਸੁੱਚੀ ਥਾਂ ਏ, ਭਗਤੀ ਵਾਲੀ ਥਾਂ ਏ। ਸੋ ਜਰੂਰ ਤੁਹਾਨੂੰ ਬੇਨਤੀ ਹੈ, ਆਪਾਂ ਜਿਹੜੇ ਵੀਰਾਂ ਨੇ ਡਰਿੰਕ ਕੀਤੀ ਹੋਈ ਹੈ ਉਹ ਪਲੀਜ਼ ਮਿਹਰਬਾਨੀ ਹੈ, ਆਪਾਂ ਗਰਾਊਂਡ ਦੇ ਬਾਹਰਲੇ ਪਾਸੇ ਰਹਿਣਾ। ਗਿਆਰਾਂ ਸੌ ਰੁਪਇਆ ਸੰਤੋਸ਼ ਕੁਮਾਰ ਬਬਲਾ ਸਰਪੰਚ ਗੋਰਖਾ ਸਾਡਾ ਵੀਰ ਆਨੰਦਪੁਰੀਆ ਤੇ ਨਾਲ ਹਰਿੰਦਰ ਸਾਡਾ ਵੀਰ, ਉਹਨਾਂ ਨੇ ਬੰਨੀ ਦੀਆਂ ਕਹਿੰਦੇ ਦੋ ਕਬੱਡੀਆਂ ਤੇ ਲਾ ਦਿੱਤਾ ਹੈ। ਦਿਲੋਂ ਧੰਨਵਾਦ ਹੈ ਬਾਈ। ਫੋਟੋ ਹੁਣ ਬਾਅਦ ਚ ਕਰਾਵਾਂਗੇ, ਫੋਟੋ ਹੁਣ ਬਾਅਦ ਚ ਕਰਵਾ ਲਿਓ। ਜਿਹੜੇ ਟੀਮਾਂ ਨਾਲ ਸਪੋਰਟਰ ਆ ਉਹਨਾਂ ਨੂੰ ਵੀ ਬੇਨਤੀ ਵੀ ਇੱਕ ਇੱਕ ਕੋਚ, ਮੈਂ ਵੀ ਗੋਰਖੇ ਬਾਈ, ਗੌਰਵ ਬਾਈ, ਇੱਕ ਇੱਕ ਕੋਚ ਗਰਾਊਂਡ 'ਚ ਰਹੇ। ਬੇਨਤੀ ਹੈ ਤੁਹਾਨੂੰ, ਆਪਾਂ ਵਧੀਆ ਮੈਚ ਦਿਖਾਈਏ ਸਾਰੀ ਸੰਗਤ ਨੂੰ।
ਬਿੱਲਾ ਸਾਊਂਡ, ਬਹੁਤ ਬਹੁਤ ਧੰਨਵਾਦ ਹੈ ਵੀਰ ਦਾ, ਬੜੀ ਪਿਆਰੀ ਸਾਊਂਡ ਹੈ ਬਿੱਲਾ ਸਾਊਂਡ ਖੰਨਾ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਹੋ ਪਹਿਲੀ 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 ਪੰਜ ਹਜ਼ਾਰ ਦੀ, ਪਹਿਲੀ ਪੰਜ ਹਜ਼ਾਰ ਦੀ ਰਿਮਾ ਸਰਪੰਚ ਕੁਲਵੀਰ ਬਨੌਲੀ, ਕੁਲਵੀਰ, ਬੱਲੇ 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 ਬੱਲੇ।
ਤਾਂ ਪਹਿਲੀ ਰੇਡ ਮੈਦਾਨ ਦੇ ਵਿੱਚ ਪਹਿਲ ਮਾਲਵਾ ਗਰੁੱਪ। ਏ ਏ ਏ ਏ ਏ ਸਿਰਾ ਸਿਰਾ ਲੱਗ ਗਿਆ। ਤਾੜੀਆਂ ਮਾਰ ਦਿਓ ਪਹਿਲੇ ਜੱਫੇ ਦੇ ਵੀ, ਤਾੜੀਆਂ ਮਾਰ ਦਿਓ। ਇੱਕੀ ਸੌ ਰੁਪਇਆ ਮਾਲਵੇ ਗਰੁੱਪ ਵਾਲਿਆਂ ਤੋਂ ਲਿਓ ਇਧਰਲੇ ਪਾਸੇ।
ਆ ਚੱਲ ਪੰਜ ਹਜ਼ਾਰ ਨਿੰਮੇ ਸਰਪੰਚ ਤੋਂ ਲੈ ਲੈ ਜਾ ਕੇ, ਪੰਜ ਹਜ਼ਾਰ ਨਿੰਮੇ ਸਰਪੰਚ ਤੋਂ।
ਇੱਕੀ ਸੌ ਬਾਈ, ਇੱਕੀ ਸੌ।
ਉਧਰੋਂ ਮੇਰੇ ਕੋਲੋਂ ਲੱਗਿਆ ਜੀ, ਉਧਰ ਨਿੰਮਾ ਸਰਪੰਚ ਵੀਰ ਜਿੱਥੇ ਬਾਤ ਸੁਣਦਾ ਆ ਚੱਲੂ ਮਿਲ ਲਵੇ। ਨਿੰਮਿਆ ਉਧਰ ਜਾ, ਚੱਲ ਸਾਹਮਣੇ ਵੀਰ ਕੋਲੇ। ਲਓ ਸਿਰੇ ਦਾ ਮੈਚ ਹੈ ਮਨੀ ਦਾ, ਮਨੀ ਦੇ ਤਿੰਨ ਲੱਗਣੇ ਗਿਆਰਾਂ ਹਜ਼ਾਰ ਦੇ ਨਿੰਮੇ ਸਰਪੰਚ ਵੱਲੋਂ।
ਮਾ ਮੈਂ ਕਿਹਾ ਜੀ ਗੁਰਮੁਖ ਪਹਿਲੇ ਪੁਆਇੰਟ ਤੇ ਮਾਲਵੇ ਗਰੁੱਪ ਵੱਲੋਂ ਦੋ ਹਜ਼ਾਰ ਪੁੱਜ ਗਿਆ। ਬਾਈ ਛੱਡ ਤਾਂ ਦੇ, ਕਿਵੇਂ ਬੋਲੂ ਫਿਰ ਮੈਂ? ਆ ਮੇਰੀ ਹਾਲਤ ਦੇਖਿਓ ਕੋਈ ਬਾਈ ਪਲੀਜ਼ ਯਾਰ, ਮੈਂ ਤੇਰਾ ਬੋਲਦਾ, ਇੱਥੇ ਬਹਿ ਜਾ, ਭਰਾ ਹੈ ਤੂੰ ਮੇਰਾ। ਬਹੁਤ ਧੰਨਵਾਦ ਹੈ। ਹੈਪੀ ਨਰਾਇਣੇ ਵੱਲੋਂ ਹਰ ਇੱਕ ਜੱਫੇ ਦਾ ਇੱਕੀ ਸੌ ਦਿੱਤਾ ਜਾਵੇਗਾ। ਗੌਰਵ ਪੰਜ ਹਜ਼ਾਰ ਉਧਰੋਂ ਫੜ ਲੈ ਜਾ ਕੇ। ਗੁਰਮੁਖ ਪੰਜ ਹਜ਼ਾਰ।
ਉਧਰ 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 ਉਧਰ, ਓ ਬੱਲੇ ਬੱਲੇ ਬੱਲੇ, ਆਓ ਰੌਲਾ ਰੱਪਾ ਰੌਲਾ ਰੱਪਾ ਰੌਲਾ ਰੱਪਾ, ਮੇਲਾ ਬਣ ਗਿਆ, ਮੇਲਾ ਬਣ ਗਿਆ, ਆਓ ਮੇਲਾ ਬਣ ਗਿਆ।
ਜੱਫੇ ਤੇ ਜੱਫਾ, ਜੱਫੇ ਤੇ ਜੱਫਾ, ਜੱਫੇ ਤੇ ਜੱਫਾ, ਠਾ ਜੱਫਾ। ਪਹਿਲੀਆਂ ਦੋ ਰੇਡਾਂ ਤੇ ਜੱਫੇ ਲੱਗੇ ਐ, ਸਿਰੇ ਦੀ ਜੰਗ ਸ਼ੁਰੂ ਹੋ ਗਈ ਹੈ। ਆਹ ਵੇਖਦੇ ਵੀ ਧਨੌਰੀ ਵਾਲਾ ਭੋਲਾ KABADDI KABADDI ਕਰਦਾ ਹੋਇਆ। ਆਹ ਨੌਜਵਾਨ ਕਹਿੰਦੇ ਹਨੀ ਤਾਊ ਨੇ ਟਰਾਈ ਕੀਤੀ ਹੈ, ਪਰ ਧਾਵੀ ਤਕੜਾ ਪੁਆਇੰਟ ਲੈ ਗਿਆ ਹੈ। ਧਾਵੀ ਤਕੜਾ ਪੁਆਇੰਟ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ ਹੈ। ਕਿ ਸੁਖੀ ਲਿਖਦਾ ਪਿੰਡ ਕਕਰਾਲੇ, ਕੱਪ ਜਿੱਤਣੇ ਕਿਹੜੇ ਸੁਖਾਲੇ, ਕਿ ਨਾਲ ਬਗਾਨੇ ਭਿੜਨਾ ਬੰਦਾ ਹੋਵੇ ਦਲੇਰ ਜਿਹਾ।
ਆਹ ਕੌਡੀ ਪਾਉਣ ਜੀ ਚਾਹੀਦਾ ਦਿਲ ਬੱਬਰ ਸ਼ੇਰ ਜਿਹਾ। ਨਿਰਮੋਤਮ ਮੋਤੀ ਵੀਰ ਸਾਡਾ ਜੀਐਮ ਆਟੋ ਸੇਲ। ਆਹ ਮੇਲਾ ਰਣਜੀਤ ਬਾਈ ਦਾ, ਰਣਜੀਤ ਬਾਈ ਦਾ, ਰਣਜੀਤ ਬਾਈ ਦਾ। ਆਹ ਮੀਰਪੁਰੀਆ ਮੀਰਪੁਰੀਆ ਮੀਰਪੁਰੀਆ, ਏ ਬੱਲੇ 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 ਬੱਲੇ, ਸਿਰਾ ਬੰਬ ਕਿੱਲ ਕੋਕਾ, ਆ ਮੀਰਪੁਰੀਆ ਹੱਥ ਕਰੀ ਜਾਂਦਾ, ਹੱਥ ਕਰੀ ਜਾਂਦਾ।
ਉਹ ਭਗੜਾਣੇ ਵਾਲਿਓ ਆਉਂਦਾ ਨਜ਼ਾਰਾ, ਮੇਲਾ ਨੱਚਦਾ ਸਾਰਾ। ਆਹ ਭਗੜਾਣੇ ਵਾਲਾ ਮੇਲਾ ਨੱਚ ਪਿਆ। ਆਹ ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ ਚੰਨਣ ਸਿੰਘ ਦਾ ਪੋਤਾ, ਬੱਲੇ ਬੱਲੇ ਕਰਾਓ ਕਿ ਨਹੀਂ?
ਓ ਓ ਓ ਓ ਬੱਲੇ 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 ਬੱਲੇ। ਆਓ ਸਾਹਮਣੇ ਸਾਹਮਣੇ
ਬਾਈ ਕਾਂਗੇ ਵਾਲੇ ਦਾ ਜੱਫਾ ਕਿਹੋ ਜਿਹਾ ਲੱਗਿਆ? ਮੇਲਾ ਨੱਚ ਉੱਠਿਆ, ਮੇਲਾ ਨੱਚ ਉੱਠਿਆ। ਆਹ ਰਣਜੀਤ ਬਾਈ ਦਾ ਧੰਨਵਾਦ ਹੈ, ਇੱਕੀ ਸੌ ਰੁਪਇਆ ਹੈਪੀ ਨਰਾਇਣਾ ਸਾਡਾ ਵੀਰ ਬਾਈ ਨਾਲ ਦੀ ਨਾਲ ਪੁੱਜਦਾ ਕਰ ਦਿਓ ਹਰ ਇੱਕ ਜੱਫੇ ਦਾ। ਹੈਪੀ ਨਰਾਇਣੇ ਵੱਲੋਂ ਇੱਕੀ ਸੌ ਰੁਪਏ ਦਿੱਤਾ ਜਾ ਰਿਹਾ ਹੈ।
ਇੱਕੀ ਸਾਹਿਬ ਮਨੀ ਦੇ ਤਿੰਨ ਜੱਫੇ।
ਇੰਦਰਜੀਤ ਬੰਨੀ।
ਨਿੰਮਾ ਸਰਪੰਚ ਕਹਿੰਦਾ ਗਿਆਰਾਂ ਦੇ ਆ, ਹੋਰ ਵਧਾ ਦੇਣੇ ਆ। ਲੈ ਵੀ ਧਨੌਰੀ ਵਾਲਿਆ ਹੋ ਜਾ ਕਿਹੜਾ, ਹੋ ਜਾ ਕਿਹੜਾ। ਆਓ ਬਰਸਾਲਪੁਰ ਵਾਲਿਆ ਕਾਢੋ ਕਰੰਟ, ਕਾਢੋ ਕਰੰਟ, ਕਾਢੋ ਕਰੰਟ, ਕਾਢੋ ਕਰੰਟ। ਏ ਬੱਲੇ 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 ਬੱਲੇ, ਏ KABADDI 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 KABADDI. ਆਓ ਸਾਹਮਣੇ ਧਨੌਰੀ ਵਾਲਾ ਭੱਜ ਤੁਰਿਆ, ਧਨੌਰੀ ਵਾਲਾ ਭੱਜ ਤੁਰਿਆ। ਆਓ ਗੱਲ ਟਿਕਾਣੇ ਲੱਗ ਗਈ। ਲੈ ਵੀ ਰਣਜੀਤ ਬਾਈ, ਮੇਲਾ ਤੇਰਾ ਸਿਰੇ ਹੋ ਗਿਆ, ਰੇਡ ਪੈ ਗਈ ਤੇ ਬੋਲ ਉਸਤਾਦ ਦੇ।
ਮੇਲਾ ਕਹਿੰਦੇ ਐਨ ਸਿਰਾ ਹੋ ਗਿਆ ਕਿ ਚਿੱਬ ਕੱਢ ਕੇ ਯਾਰਾਂ ਨੇ ਕਿੱਲ ਗੱਡ ਕੇ ਆਹ ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ, ਕਿ ਰਾਜੇ ਖੇਲੇ ਅੱਤ ਦਾ ਵੀ ਸਿਰਾ ਹੋ ਗਿਆ। ਆਹ ਝੜ ਗਈ ਸਰੀਰਾਂ ਵਾਲੀ ਕੰਡ ਮਿੱਤਰੋ,
ਆਓ ਝੜਦੀ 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 ਸਰੀਰਾਂ ਨਾਲੋਂ ਕੰਡ ਮਿੱਤਰੋ।
ਕੰਡ ਮਿੱਤਰੋ। ਇੰਦਰਜੀਤ ਬੰਨੀ ਉਧਰ ਮਾਲਵੇ ਗਰੁੱਪ ਵਾਲਿਆਂ ਦਾ ਗਹਿ ਗੱਡਮਾ ਧੰਨਵਾਦ ਹੈ, ਮਾਲਵੇ ਗਰੁੱਪ ਵਾਲਿਆਂ ਦਾ। ਹੈਪੀ ਨਰਾਣੇ ਦਾ ਗਹਿ ਗੱਡਮਾ ਧੰਨਵਾਦ ਹੈ। ਰਣਜੀਤ ਬਾਈ ਦਾ KABADDI ਕੱਪ ਹੈ। ਆਹ ਕਾਲੇ ਭਗੜਾਣੇ ਦਾ ਸੀਐਮ ਆਟੋ ਵਾਲੇ ਦਾ ਦਿਲੋਂ ਧੰਨਵਾਦ ਹੈ। ਆਹ ਵੇਖਦੇ ਵੀ ਮਨਾਲੀ ਵਾਲਾ ਹੈਪੀ KABADDI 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 KABADDI.
ਓ ਓ ਓ ਓ ਓ ਓ ਬੰਬ ਕਿੱਲ ਅੱਟ, ਆਓ ਸਿਰਾ ਸਿਰਾ ਸਿਰਾ।
ਇਹ ਨਜ਼ਾਰਾ, ਆਹ ਨਜ਼ਾਰਾ, ਸਿਰਾ ਲਾਤਾ ਭਗੜਾਣੇ ਵਾਲਿਓ ਪੈਂਦੀ ਆ ਧੱਕ, ਆਹ ਧੱਕ ਪਈ ਹੋਈ ਹੈ। ਟੀਮ ਨੇ ਕਿਹੜੀ ਨਹੀਂ ਜਿੱਤਣਾ, ਸ਼ੱਕ ਤੇ ਰਹਿਣੀ ਹੈ।
ਆ ਮੇਲਾ ਭਗੜਾਣੇ ਚੱਲਦਾ, ਧੱਕ ਤੇ ਪੈੜੀ ਆ, ਧੱਕ ਤੇ ਪੈੜੀ ਆ।
ਆਹ ਮੇਲਾ ਰਣਜੀਤ ਬਾਈ ਦਾ ਧੱਕ ਤੇ ਪੈਣੀ ਹੈ, ਮੇਲਾ ਰਣਜੀਤ ਬਾਈ ਦਾ ਧੱਕ ਤੇ ਪੈਣੀ ਹੈ। ਆਹ ਜਸ਼ਨ ਪਹਿਲਵਾਨ ਤੇ ਮਨੀ ਦੇ ਦਰਮਿਆਨ ਟੱਕਰ ਸਿਰੇ ਦੀ ਪਈ ਹੋਈ ਹੈ। ਆਹ ਵੇਖਦੇ ਵੀ ਮਨੀ ਤੇ ਜਸ਼ਨ ਪਹਿਲਵਾਨ, ਪਰ ਜਸ਼ਨ ਪਹਿਲਵਾਨ ਸਿਰੇ ਦਾ ਪੁਆਇੰਟ ਲੈਣ ਦੇ ਵਿੱਚ ਕਾਮਯਾਬ ਹੋ ਗਿਆ ਹੈ। ਸਿਰੇ ਦੀ ਟੱਕਰ ਬਣੀ ਹੋਈ ਹੈ। ਭਗੜਾਣੇ ਦਾ KABADDI ਕੱਪ ਖੇਡਿਆ ਜਾ ਰਿਹਾ ਹੈ, ਜਿੱਥੇ ਕਹਿੰਦੇ ਇੱਕ ਪਾਸੇ ਬਾਬਾ ਗਾਜੀਦਾਸ KABADDI ਕਲੱਬ ਧਨੌਰੀ ਔਰ ਦੂਜੇ ਪਾਸੇ ਧੰਨ ਧੰਨ ਬਾਬਾ ਅਮਰਦਾਸ KABADDI ਕਲੱਬ ਬਰਸਾਲਪੁਰ ਦੀਆਂ ਟੀਮਾਂ ਨੇ। ਆਓ ਅਰਸ਼ ਮਹਿਤੋਤ ਨਾਲ ਬਿੱਲੇ ਵਰਗੇ, ਹਨੀ ਤੌ ਵਰਗੇ, ਆਹ ਕਾਂਗੇ ਵਾਲਾ ਗੁਰਵਿੰਦਰ ਉਚੇਚੇ ਤੌਰ ਤੇ ਪੁੱਜਿਆ ਹੋਇਆ। ਆਹ ਵੇਖਦੇ ਵੀ ਬਲਵੇੜੇ ਵਾਲਾ ਕੀ ਕਰ ਗਿਆ।
ਆ ਭਾਂਗੇ ਘਾਂਗੇ ਵਾਲਾ ਲੋਕਾਂ ਦੇ ਦੌਰ ਚੱਲਦੇ ਆ, ਇਹਦਾ ਪਤੰਦਰ ਦਾ ਜ਼ਮਾਨਾ ਚੱਲਦਾ, ਇਹਦਾ ਪਤੰਦਰ ਦਾ ਜ਼ਮਾਨਾ ਚੱਲਦਾ। ਲਓ ਖੇਡ ਦੇ ਮੈਦਾਨ ਦੇ ਵਿੱਚ ਬੰਨੀ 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 ਇੰਦਰਜੀਤ ਬੰਨੀ ਹੈ।
ਹੈਪੀ ਬਾਈ ਇੱਕੀ ਸੌ ਰੁਪਇਆ, ਹੈਪੀ ਬਾਈ ਇੱਕੀ ਸੌ ਜੱਫੇ ਦਾ ਦਿਓ, ਭੱਜ ਕੇ ਉਧਰੋਂ ਫੜ ਲਿਆ ਕਰ।
ਆ ਮੀਰਪੁਰੀਆ ਤਿਆਰ ਹੈ, ਲਾਲ ਨਿੰਮਾ ਲੱਗਿਆ ਹੋਇਆ, ਜਾਰੀ ਹੈ, ਮੰਨੀ ਹੈ ਮੀਰਪੁਰੀਆ ਇੱਕਮ ਤੇ ਝੋਟਾ ਬੁੱਕਦਾ ਤੁਰਿਆ ਜਾਂਦਾ, ਆ ਝੋਟਾ ਬੁੱਕਦਾ ਤੁਰਿਆ ਜਾਂਦਾ। ਆਪਣੀ ਰੇਡ
ਇੰਦਰਜੀਤ ਬੰਨੀ ਦੀਆਂ ਪਹਿਲੀਆਂ ਦੋ ਕਬੱਡੀਆਂ ਤੇ ਗਿਆਰਾਂ ਸੌ ਸੀ। ਲੈ ਵੀ ਗੌਰਵ, ਆ ਵੀ ਗਿਆਰਾਂ ਸੌ ਬੰਨੀ ਦਾ ਫਲ ਹੈ। ਉਧਰ ਮਾਲਵੇ ਗਰੁੱਪ ਵਾਲਿਆਂ ਦਾ ਗਹਿ ਗੜਮਾ ਧੰਨਵਾਦ ਹੈ, ਮਾਲਵੇ ਗਰੁੱਪ ਦਾ ਦਿਲੋਂ ਧੰਨਵਾਦ ਹੈ। ਆਹ ਵੇਖਦਾ ਵੀ ਲਾਲ ਨਸਵਾਨ ਇਸ ਵੇ ਭੋਲਾ KABADDI KABADDI ਕਰਦਾ ਹੋਇਆ ਫਿਰ ਤਿਆਰ ਹੈ, ਅਰਸ਼ ਮਹਤੋਤ ਤਿਆਰ ਹੈ, ਪਰ ਘਾਂਗੇ ਵਾਲਾ ਅੱਤ ਕਰਾਈ ਜਾਂਦਾ।
ਉਹ ਧਾਂਗੇ ਵਾਲਾ, ਧਾਂਗੇ ਵਾਲਾ, ਧਾਂਗੇ ਵਾਲਾ ਫੜ ਕੇ ਗੁੱਟ ਜਾ, ਧੌਣ ਤੇ ਹੱਥ ਜਾ ਰੱਖੂਗਾ। ਉਹ ਧਾਂਗੇ ਵਾਲਾ ਕਹਿੰਦਾ ਬਸੰਤੀ ਛੱਡ, ਅੱਜ ਤੇ ਗੱਬਰ ਵੀ ਨੱਚੂਗਾ।
ਅੱਜ ਤੇ ਗੱਬਰ ਵੀ ਨੱਚੂਗਾ। ਉਹ ਭਗੜਾਣੇ ਵਾਲੇ, ਉਹ ਘਾਂਗੇ ਵਾਲੇ ਦੇ ਜੱਫੇ ਕਿਹੋ ਜਿਹੇ ਲੱਗਦੇ ਆ? ਦੁਨੀਆ ਖੁਸ਼ ਹੈ। ਲੈ ਵੀ ਘਾਂਗੇ ਵਾਲਾ, ਦੁਨੀਆ ਫੈਨ ਹੈ ਤੇਰੀ, ਦੁਨੀਆ ਫੈਨ ਹੈ। ਲੈ ਵੀ ਹੈਪੀ ਬਾਈ ਇੱਕੀ ਸੌ ਹਰ ਇੱਕ ਜੱਫੇ ਦਾ ਹੈਪੀ ਤੋਂ ਫੜ ਲਿਆ ਕਰ, ਪਛਾਣ ਕਰ ਲੈ ਬਾਈ ਦੀ।
ਇਧਰ ਇਧਰ ਰੇਡ ਪੈ ਗਈ ਹੈ, ਜਸ਼ਨ ਹੈ, ਹੁਕਮ ਹੈ, ਆ ਜਸ਼ਨ ਹੈ ਤੇ ਪੁਆਇੰਟ ਰੇਡਰ ਦੇ ਹਿੱਸੇ ਜੁੜ ਚੁੱਕਾ ਹੈ।
ਲੈ ਵੀ ਰਾਜੇ ਬਾਈ, ਆ ਬੰਦਿਆਂ ਨੂੰ ਬਿਠਾਈ ਮਾੜਾ ਜਿਹਾ ਬਿਠਾਈ। ਜਿਹੜੇ ਵੀਰ ਖੜੇ ਆ ਵਿੱਚ ਪਲੀਜ਼ ਬੈਠ ਜਾਓ, ਜਿਹੜੇ ਵੀਰ ਵਿੱਚ ਖੜੇ ਆ।
ਉਧਰ
ਹਰਸ਼ ਭਗੜਾਣੇ ਵੱਲੋਂ ਘਾਂਗੇ ਵਾਲੇ ਜੱਫੇ ਤੇ ਪੰਜ ਸੌ, ਹੈਪੀ ਨਰਾਣੇ ਵੱਲੋਂ ਹਰ ਇੱਕ ਜੱਫੇ ਦਾ ਇੱਕੀ ਇੱਕੀ ਸੌ ਦਿੱਤਾ ਜਾ ਰਿਹਾ ਹੈ। ਦਿਲੋਂ ਧੰਨਵਾਦ ਹੈ। ਆਓ ਵੇਖਦੇ ਵੀ ਅਰਸ਼ ਮਹਤੋਤ,
ਇਧਰ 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 ਇਧਰ, ਬੱਲੇ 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 ਬੱਲੇ,
ਅਰਸ਼ ਮਹਤੋਤ, ਨਹੀਂ ਰੀਸਾਂ, ਨਹੀਂ ਰੀਸਾਂ, ਤਾੜੀਆਂ ਮਾਰਦੇ ਗੱਭਰੂ ਲਈ। ਉਹ ਅਰਸ਼ ਮਹਤੋਤ ਦਾ ਜੱਫਾ ਕਿਹੋ ਜਿਹਾ ਲੱਗਿਆ?
ਆ ਮੁੰਡਾ
ਨਿੰਮੇ ਸਰਪੰਚ ਦਾ, ਮਿੱਟੂ ਸੋ ਬਿੱਟੂ ਸੋਈ ਦਾ ਬਹੁਤ ਬਹੁਤ ਧੰਨਵਾਦ ਹੈ, ਮੋਟੀ ਸੋਹੀ ਦਾ, ਮਾਲਵੇ ਗਰੁੱਪ ਵਾਲਿਆਂ ਦਾ ਧੰਨਵਾਦ ਹੈ। ਆਜੋ ਬਾਈ, ਉੱਥੇ ਨੂੰ ਹੀ ਆ ਗਿਆ ਤੁਹਾਡੇ ਕੋਲ ਨਹੀਂ ਮੈਂ, ਉੱਥੇ ਹੀ ਸਵਾਦ ਆਉਂਦਾ।
ਇਧਰ ਇਧਰ ਇਧਰ, ਟੱਕਰ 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 ਟੱਕਰ, ਇੰਦਰਜੀਤ ਬਣੀ ਪੁਆਇੰਟ ਜੋੜ ਗਿਆ। ਕਰਨ ਤੇ ਹਰਸ਼ ਨੇ ਦਿਨ ਰਾਤ ਮਿਹਨਤ ਕੀਤੀ ਹੈ, ਛੋਟੇ ਵੀਰ ਆ ਸਾਡੇ। ਲਓ ਸਾਹਮਣੇ ਵੀ ਗਰਾਊਂਡ ਕਲੀਅਰ ਰੱਖਿਓ ਮੇਰੇ ਵੀਰ ਬਣ ਕੇ। ਮਾਲਵਾ ਗਰੁੱਪ ਵਾਲੇ ਵੀਰਾਂ ਦਾ ਫਿਰ ਤੋਂ ਧੰਨਵਾਦ ਆ, ਮਲੋਹ ਵਾਲਿਆਂ ਦਾ। ਗਰਾਊਂਡ ਕਲੀਅਰ ਰੱਖਿਓ। ਲਓ ਸਾਹਮਣੇ ਲਾਲਬਾਨ ਭੋਲਾ ਧਨੌਰੀ ਵਾਲਾ KABADDI ਪਾ ਰਿਹਾ, ਚਾਰ ਮਾਵਾਂ ਦੇ ਬਲੀ ਪੁੱਤ ਨੇ ਘਾਂਗੇ ਵਾਲਾ। ਆਓ ਸਾਹਮਣੇ ਬਰਸਾਲਪੁਰੀ ਹਰਸ਼ ਨੂੰ ਟੱਚ ਕੀਤਾ ਤੇ ਅੰਕ ਦਾ ਵਾਧਾ ਕਰ ਦਿੱਤਾ। ਲਓ ਰੇਡ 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 ਪਾਉਣ ਦੇ ਲਈ
ਲਓ ਅਰਸ਼ ਦੇ ਜੱਫੇ ਤੇ ਵੀ ਇੱਕੀ ਸੌ ਰੁਪਏ ਹੈਪੀ ਨਰਾਣੇ ਵੱਲੋਂ ਹਰ ਇੱਕ ਜੱਫੇ ਦਾ ਇੱਕੀ ਇੱਕੀ ਸੌ ਦਿੱਤਾ ਜਾ ਰਿਹਾ ਹੈ। ਦਿਲੋਂ ਧੰਨਵਾਦ ਹੈ ਇਹਨਾਂ ਵੀਰਾਂ ਦਾ। ਆਓ ਵੇਖਦੇ ਵੀ ਜਸ਼ਨ ਪਹਿਲਵਾਨ ਆਲਮਗੀਰ ਵਾਲਾ KABADDI KABADDI ਕਰਦਾ ਹੋਇਆ ਮੈਦਾਨ ਦੇ ਵਿੱਚ ਫਿਰ ਤਿਆਰ ਹੈ।
ਭਗੜਾਣੇ ਵਾਲੇ ਕਾਲੇ ਦਾ ਧੰਨਵਾਦ ਹੈ। ਆਓ ਕਹਿੰਦੇ ਬੰਨੀ ਤੇ ਫੇਰ ਗਿਆਰਾਂ ਸੌ ਲੱਗ ਗਿਆ। ਆਓ ਵੇਖਦੇ ਵੀ ਜਸ਼ਨ ਤੇ ਮਨੀ ਦੇ ਦਰਮਿਆਨ ਟੱਕਰ ਪਈ ਹੋਈ ਹੈ। ਆਓ ਮੁੰਡਾ ਧੁੱਸਦਾ ਹੀ ਜਾਂਦਾ ਹੈ, ਮੁੰਡਾ ਧੁੱਸਦਾ ਹੀ ਜਾਂਦਾ ਹੈ, ਪਿਆਰ ਵੀ ਹੈ।
ਹਰਿੰਦਰ ਹਾਸੀਆਂ ਖੇਡੀਆਂ, ਪਿਆਰ ਬਹੁਤ ਹੈ ਇਹਨਾਂ ਦਾ। ਹਰਿੰਦਰ ਮਾਲੋਵਾਲ ਸਰਪੰਚ ਸਾਹਿਬ ਹੈ, ਮਾਲਵਾ ਗਰੁੱਪ ਮਲੋਹ ਵਾਲੇ ਕਹਿੰਦੇ ਵੀ ਆਹ ਸਾਲ ਪੰਜਾਹ ਹਜ਼ਾਰ, ਅਗਲੇ ਸਾਲ ਢਾਈ ਲੱਖ ਦੇਣਾ। ਰਣਜੀਤ ਬਾਈ ਦੀਆਂ ਸੱਜੀਆਂ ਖੱਬੀਆਂ ਬਾਹਾਂ ਹੈ।
ਲੈ ਵੀ ਗੁਰਮੁਖ ਸੰਤੋਸ਼ ਕੁਮਾਰ ਬਬਲਾ ਸਰਪੰਚ ਤੇ ਨਾਲ ਗੋਰਖਾ ਤੇ ਹਰਿੰਦਰ ਵੱਲੋਂ ਗਿਆਰਾਂ ਸੌ ਰੁਪਏ ਬੰਨੀ ਦੀਆਂ ਦੋ ਕਬੱਡੀਆਂ ਤੇ ਫੇਰ
ਇਧਰ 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 ਇਧਰ, ਭਾਗੇ ਵਾਲਾ, ਭਾਗੇ ਵਾਲਾ, ਭਾਗੇ ਵਾਲਾ, ਭਾਗੇ ਵਾਲਾ, ਭਾਗੇ ਵਾਲਾ,
ਉਹ ਘਾਂਗੇ ਵਾਲੇ ਦਾ ਜੱਫਾ ਕਿਹੋ ਜਿਹਾ ਲੱਗਿਆ?
ਉਹ ਭਾਗੇ ਵਾਲਾ, ਭਾਗੇ ਵਾਲਾ ਹੋਈ ਪਈ ਐ। ਮਾਲਵਾ ਗਰੁੱਪ ਵੱਲੋਂ ਪੰਜ ਸੌ, ਪੰਜ ਸੌ, ਪੰਜ ਸੌ ਪੁੱਜ ਗਿਆ, ਪੰਜ ਸੌ ਪੁੱਜ ਗਿਆ। ਆ ਬੰਨੀ ਇੰਦਰਜੀਤ, ਇੰਦਰਜੀਤ, ਇੰਦਰਜੀਤ ਮੀਰਪੁਰੀਆ, ਇੰਦਰਜੀਤ ਮੀਰਪੁਰੀਆ, ਇੰਦਰਜੀਤ ਮੀਰਪੁਰੀਆ ਆ ਭੱਜ ਤੁਰਿਆ।
ਫੇਰ ਇੱਕੀ ਸੌ ਹਰ ਇੱਕ ਜੱਫੇ ਦਾ ਇੱਕੀ ਸੌ।
ਸਾਹਮਣੇ ਵੇਖੋ ਇਸ ਵੇਲੇ ਪਰ ਦਾ ਵਾਧਾ ਦੀ ਟੀਮ ਦੇ ਸੋ
ਹੈਪੀ ਨਰੈਣੇ ਵੱਲੋਂ ਹਰ ਇੱਕ ਜੱਫੇ ਦਾ ਇੱਕੀ ਸੌ ਦਿੱਤਾ ਜਾ ਰਿਹਾ ਹੈ। ਮਾਲਵੇ ਗਰੁੱਪ ਦਾ ਦਿਲੋਂ ਧੰਨਵਾਦ ਹੈ, ਉਹਨਾਂ ਵੱਲੋਂ ਵੱਡੇ ਮਾਣ ਦਿੱਤੇ ਜਾ ਰਹੇ ਹੈ। ਆਹ ਮਨੌਲੀ ਵਾਲਾ ਹੈਪੀ KABADDI KABADDI ਕਰਦਾ ਹੋਇਆ ਫਿਰ ਮੈਦਾਨ ਦੇ ਵਿੱਚ ਤਿਆਰ ਹੈ। ਅਮਰਤ ਤਿਆਰ ਹੈ, ਅਰਸ਼ ਤਿਆਰ ਹੈ। ਆਹ ਘਾਂਗੇ ਵਾਲਾ ਕਹਿੰਦਾ ਵੀ ਆਹ ਸਿੱਧਾ ਹਿੱਕ ਦੇ ਵਿੱਚ ਟੱਚ ਕਰਕੇ ਮੁੰਡਾ ਭੱਜ ਗਿਆ ਕਿ ਵਧੀਆ ਪੁਆਇੰਟ ਜੁੜ ਗਿਆ ਹੈ। ਜਸ਼ਨ ਪਹਿਲਵਾਨ ਕਿ ਸੁਖੀ ਲਿਖਦਾ ਪਿੰਡ ਕਕਰਾਲੇ, ਕੱਪ ਜਿੱਤਣੇ ਕਿਹੜੇ ਸੁਖਾਲੇ, ਕਿ ਨਾਲ ਬਗਾਨੇ ਭਿੜਨਾ ਬੰਦਾ ਹੋਵੇ ਦਲੇਰ ਜਿਹਾ, ਕਿ ਕੌਡੀ ਪਾਉਣ ਲਈ ਚਾਹੀਦਾ ਲੋਕੋ ਦਿਲ ਬੱਬਰ ਸ਼ੇਰ ਜਿਹਾ। ਆਹ ਕੌਡੀ ਪਾਉਣ ਲਈ ਚਾਹੀਦਾ ਲੋਕੋ ਦਿਲ ਬੱਬਰ ਸ਼ੇਰ ਜਿਹੜਾ ਦਿਲ ਚਾਹੀਦਾ। ਇੱਕ ਪਾਸੇ ਮੁੰਡਾ ਕਹਿੰਦੇ ਇੱਕ ਮੀਰਪੁਰੀ ਤੋਂ ਆਇਆ ਹੋਇਆ। ਆਓ ਵੇਖਦੇ ਵੀ ਧਨੌਰੀ ਵਾਲਾ।
ਉਧਰ ਡਬਲ ਟੱਚ ਦਾ ਇਸ਼ਾਰਾ। ਮਲੋਹ ਗਰੁੱਪ ਵਾਲੇ ਕਹਿੰਦੇ ਵੀ ਸਾਡੇ
ਇਹਦੇ ਨਾਲ ਹੀ ਮੈਚ ਸਮਾਪਤ ਹੈ। ਬਾਈ ਜਾਂਦੇ ਜਾਂਦੇ ਦੱਸਿਓ ਮੈਚ ਦਾ ਨਜ਼ਾਰਾ ਆਇਆ।
ਉਹ ਰੌਲਾ ਰੱਪਾ, ਰੌਲਾ ਰੱਪਾ, ਰੌਲਾ ਰੱਪਾ।
ਸਿਰਾ ਲੱਗ ਗਿਆ ਇੰਦਰਜੀਤ ਬੰਨੀ ਲਈ ਗਿਆਰਾਂ ਸੌ ਰੁਪਇਆ। ਸੰਤੋਖ।